ਗੁਰੂ ਰਵਿਦਾਸਪੁਰਾ ਮਹੱਲਾ ਨਕੋਦਰ ਦੇ ਵੱਲੋਂ ਸਤਿਗੁਰੂ Ravidass Maharaj ਜੀ ਦੇ ਇਤਿਹਾਸਿਕ ਅਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਯਾਤਰਾ ਜਿਹੜੀ ਹੈ, ਦੋ ਬੱਸਾਂ ਭਰ ਕੇ ਸੰਗਤ ਜਿਹੜੀ ਹੈ ਤਪ ਅਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਪਹੁੰਚੀਆਂ। ਤੁਸੀਂ ਦੇਖ ਸਕਦੇ ਆ ਸੰਗਤਾਂ ਵੱਡੀ ਗਿਣਤੀ ਵਿੱਚ ਹਰ ਰੋਜ਼ ਹੀ ਤਪ ਸਥਾਨ Shri Guru Ravidass Maharaj ji ਖੁਰਾਲਗੜ੍ਹ ਸਾਹਿਬ ਵਿਖੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ। Shri Guru Ravidass Maharaj ji ਇਸ ਤਪ ਅਸਥਾਨ ਤੇ ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਆਏ ਸੀਗੇ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ। ਸਤਿਗੁਰੂ Ravidass Maharaj ਜੀ ਇੱਥੇ ਚਾਰ ਸਾਲ ਦੋ ਮਹੀਨੇ ਅਤੇ ਗਿਆਰਾਂ ਦਿਨ ਰੁਕੇ ਆ ਔਰ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਸਤਿਗੁਰੂ Ravidass Maharaj ਜੀ ਨੇ ਬਾਣੀ ਦੇ ਨਾਲ ਜੋੜਿਆ, ਉਸ ਪਰਮਾਤਮਾ ਦੀ ਬੰਦਗੀ ਦੇ ਨਾਲ ਜੋੜਿਆ ਅਤੇ ਗੁਰੂ Ravidass Maharaj ਜੀ ਦਾ ਜਨਮ ਸਥਾਨ ਮੰਦਿਰ ਹੈ, ਉਹਨਾਂ ਦੇ ਦਰਸ਼ਨ ਦੀਦਾਰ ਕਰਨ ਲਈ ਜ਼ਰੂਰ ਸਾਨੂੰ ਜਾਣਾ ਚਾਹੀਦਾ ਆ। ਆਪਣੇ ਸਮਾਜ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ guru ravidas Maharaj ਜੀ ਕਿੱਥੇ ਕਿੱਥੇ ਜਿਹੜੇ ਆ ਉਹਨਾਂ ਦੇ ਪਾਵਨ ਪਵਿੱਤਰ ਚਰਨ ਪਏ ਆ ਔਰ ਸਮੁੱਚੇ ਸਮਾਜ ਨੂੰ ਬੇਨਤੀ ਹੈ ਕਿ ਖੁਰਾਲਗੜ੍ਹ ਸਾਹਿਬ ਸਤਿਗੁਰੂ Ravidass Maharaj ਜੀ ਦੇ ਤਪ ਸਥਾਨ ਦਰਬਾਰ ਦੇ ਦਰਸ਼ਨ ਜ਼ਰੂਰ ਕਰੋ ਔਰ ਆਪਣਾ ਜੀਵਨ ਸਫਲ ਕਰੋ। ਜੈ ਗੁਰਦੇਵ ਜੀ। ਔਰ ਦੇਖੋ ਇਸ ਵੀਡੀਓ ਨੂੰ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।
ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ। ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ। ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ। ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ। ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ। ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ ਦੇ ਹੇਠ ਲੱਤਾਂ ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ, ਜਿਹੜੀ ਪੱਥਰੀ।
ਦੇ ਹੇਠ ਗੰਗਾ ਵਗਦੀ, ਹੋ ਗਏ ਸਵਰਨ ਤਾਰੇ ਉਸ ਰੱਬ ਦੇ। ਜਿਹੜੀ ਪੱਥਰੀ ਦੇ ਹੇਠ ਗੰਗਾ ਵਗਦੀ, ਹੋ ਗਏ ਦੀਵਾਨੇ ਸਾਰੇ ਉਸ ਰੱਬ ਦੇ। ਜਿਹੜੀ ਪੱਥਰੀ ਦੇ ਹੇਠ ਗੰਗਾ ਵਗਦੀ।